ਵੱਡਿਆਂ ਸਰਦਾਰਾਂ ਦੀ ਵੇ ਮੈਂ ਕੀ ਵੱਡਿਆਂ ਸਰਦਾਰਾਂ ਦੇ ਮੁੰਡਿਆਂ ਤੇਰੀ ਤੋਰ ਵੇਖਣੀ ਗੜਵਾ ਲੈ ਦੇ
ਮਾਲਾਂ ਪਾਈਆਂ ਹੋਈਆਂ।
ਲੱਕ ਹੁੱਲੇ ਮਚਾਚਣ ਜਾਂਦੀ ਜਾਵੇ, ਲੱਕ ਹੁੱਲੇ ਮਚਾਚਣ ਜਾਂਦੀ।
ਕੁੜੀਏ ਤੇਰੀ ਤੋਰ ਵੇਖਣੀ, ਲਾਉਣਾ ਗੜਬਾ ਚਾਂਦੀ ਦਾ, ਲੱਕ ਜੂ ਹੁਲਾਰੇ ਖਾਂਦੀ ਦਾ, ਲੱਕ ਟੁੱਟ ਜੂ ਹੁਲਾਰੇ
ਖਾਂਦੀ ਜਾਵੇ, ਲੱਕ ਟੁੱਟ ਜੂ ਹੁਲਾਰੇ। ਮੁੰਡਿਆ ਤੂੰ ਮੈਨੂੰ ਨੱਚਦੀ ਦੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਦੇਖਣਾ, ਸੂਟ ਸਮਾ ਦੇ ਮੁੰਡਿਆ।
ਮੇਰੀ ਨੱਚਦੀ ਦੀ ਫੋਟੋ,
ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ।
ਚੱਲ ਤੂੰ ਵੀ ਬੜਾ ਨੱਚਣਾ।
ਮੈਨੂੰ
ਇਹਦਾ
ਜਿਹਨੇ ਤਾਂ ਖੁੱਲ ਕੇ ਨੱਚਣਾ ਉਹ ਗਿੱਧੇ 'ਚ ਵੜੋ।
ਸੱਸ ਮੇਰੀ ਨੇ ਸੂਟ ਸਮਾਇਆ, ਸੱਸ ਮੇਰੀ ਨੇ ਕਾਂਟੇ ਕਰਾ, ਮੈਨੂੰ ਕਹਿੰਦੀ ਪਾ ਕੁੜੇ, ਮੇਰਾ ਲੂਣ ਘੋਟਣਾ ਪਾਵਾਂ ਕਿਹਦੇ ਚਾਅ ਕੁੜੇ, ਮਾਹੀਆ ਮੇਰਾ ਲੂਣ ਘੋਟਣਾ, ਮਾਹੀਆ ਮੇਰਾ ਲੂਣ ਘੋਟਣਾ, ਠੀਕ ਹੈ, ਤੇਰਾ ਲੂਣ ਘੋਟਣਾ।
ਆਉਣ ਨੇਰੀਆਂ ਸਿੰਘਾਂ ਜਾਣ
ਸਾਡੀ ਨਹੀਂ ਜਸਵੀਰ ਸਾਡੀ ਆਈ ਆ ਪਲਾਜੋ ਪਾ ਕੇ, ਜਸਵੀਰ ਸਾਡੀ ਆਈ ਪਲਾਜੋ ਪਾ ਕੇ, ਮਾਰੋ ਮੁੰਡਿਓ ਗੀਟੀਆਂ ਨਿਸ਼ਾਨਾ ਲਾ ਮਾਰੋ ਮੁੰਡਿਓ ਗੀਟੀਆਂ ਨਿਸ਼ਾਨਾ ਲਾ ਕੇ, ਮਾਰੋ ਮੁੰਡਿਓ ਗੀਟੀਆਂ
ਕੇ, ਨਿਸ਼ਾਨਾ ਲਾ ਕੇ,
ਮਾਰੋ ਮੁੰਡਿਓ ਗੀਟੀਆਂ
ਲੈ ਆਉਣ ਨੇਰੀਆਂ
ਸਿੰਘਾਂ ਜਾਣ ਨੇਰੀਆਂ, ਬੇ ਕਬੂਤਰ ਬਣ ਕੇ, ਬੇ ਕਬੂਤਰ ਬਣ ਕੇ, ਬੋਲੋ, ਕਬੂਤਰ ਬਣ ਕੇ,
ਪਾ ਫੇਰੀਆਂ,
ਬੇ ਕਬੂਤਰ ਬਣ ਕੇ, ਸਿੰਘਾਂ ਆਣ ਨੇਰੀਆਂ, ਸਿੰਘਾਂ ਜਾਣ ਨੇਰੀਆਂ, ਬੇ ਤੂੰ ਸਾਡੀਆਂ ਗੱਲਾਂ ਕਰਦਾ ਨਿਕਲ
ਜਾਣ ਤੇਰੀਆਂ,
ਬੇ ਤੂੰ ਸਾਡੀਆਂ ਗੱਲਾਂ ਕਰਦਾ
ਨਿਕਲ ਜਾਣ ਤੇਰੀਆਂ,
ਬੇ ਤੂੰ ਸਾਡੀਆਂ ਗੱਲਾਂ ਕਰਦਾ
ਨਿਕਲ ਜਾਣ ਤੇਰੀਆਂ,
ਬੇ ਤੂੰ ਸਾਡੀਆਂ ਗੱਲਾਂ ਕਰਦਾ
ਨਿਕਲ ਜਾਣ ਤੇਰੀਆਂ।
ਸਿੰਘਾਂ ਆਣ ਨੇਰੀਆਂ, ਸਿੰਘਾਂ ਜਾਣ ਮੇਰੀਆਂ, ਸਿੰਘਾਂ ਪਿੰਡਾਂ ਦੇ ਗੱਲਾਂ ਹੋਣ ਤੇਰੀਆਂ,
ਵਿਚਾਲੇ ਪਿੰਡਾਂ ਦੇ ਵਿਚਾਲੇ
ਗੱਲਾਂ ਹੋਣ ਤੇਰੀਆਂ,
ਪਿੰਡਾਂ ਦੇ ਵਿਚਾਲੇ
ਗੱਲਾਂ ਹੋਣ ਤੇਰੀਆਂ।